ਦੇਖੋ ਜੀ, 100 ਵੋਟ ਤੇ 99 ਵੋਟ ਤਾਂ ਪੈ ਚੁੱਕੀ ਹੈ ਮੈਨੂੰ। ਦੇਖੋ, ਬਾਕੀ ਮੇਰੇ ਬੰਦੇ ਬੈਠੇ ਇੱਥੇ। ਪਰ ਮੈਂ ਗੱਲ ਇਹ ਕਰਨਾ ਚਾਹੁੰਦਾ ਵੀ ਲੋਕਾਂ ਦੇ ਹੱਕ ਦੀ ਗੱਲ ਕਰਨਾ ਚਾਹੁੰਦਾ ਵੀ ਹਰ ਵਾਰ ਤੁਸੀਂ ਪਾਰਟੀ ਜਿਤਾਉਂਦੇ ਹੋ, ਕੀ ਲੈਂਦੇ ਹੋ ਪਾਰਟੀਆਂ ਤੋਂ? ਪਾਰਟੀਆਂ ਨੇ ਕਦੀ ਕੋਈ ਦਿੱਤਾ ਤੁਹਾਨੂੰ? ਕਦੀ ਕੋਈ ਨੌਕਰੀ ਦਿੱਤੀ? ਕਦੀ ਕੋਈ ਗੱਲ ਕੀਤੀ ਤੁਹਾਡੀ? ਕੋਈ ਗੱਲ ਨਹੀਂ ਕੀਤੀ। ਸਾਡੇ ਯੂਨੀਵਰਸਿਟੀ ਦੇ ਬੱਚੇ ਕੁੱਟੇ ਜਾ ਰਹੇ ਆ, ਸਕੂਲੋਂ ਬਾਹਰ ਕੱਢੇ ਜਾ ਰਹੇ ਆ, ਕਿਉਂ? ਆਹ ਸਰਕਾਰੀ ਸਕੂਲ ਦੇ ਇੰਨੇ ਬੇੜੇ ਗਰਕ ਹੋਏ ਆ, ਸਾਰੇ ਆਂਦੇ ਆ, ਝੂਠੀਆਂ ਮੁੱਠੀਆਂ ਗੋਲੀਆਂ, ਮਿੱਠੀਆਂ ਗੋਲੀਆਂ ਦੇ ਕੇ ਚੱਲ ਜਾਂਦੇ ਆ। ਆਹ ਵੋਟ ਆਪਾਂ ਵੀ ਪਾਈ ਆ, ਆਪਣੀ ਵੋਟ ਨਾ ਕਦੀ ਵੇਚੋ, ਆਪਣਾ ਈਮਾਨ ਨਾ ਕਦੀ ਵੇਚੋ। ਜਿਹੜਾ ਤੁਹਾਨੂੰ ਪੈਸੇ ਦਿੰਦਾ, ਜੋ ਦਿੰਦਾ, ਲੈ ਕੇ ਦੂਜੇ ਬੰਦੇ ਨੂੰ ਵੋਟ ਪਾ ਦਿਓ, ਜਿਹੜਾ ਤੁਹਾਨੂੰ ਇਮਾਨਦਾਰ ਦਾ। ਹੁਣ ਆਪਾਂ ਇੰਨੀ ਦੂਰੋਂ ਆਏ ਆ, ਸਾਨੂੰ ਨਹੀਂ ਪਤਾ ਸੀ ਸਾਡੀ ਹਾਰ ਹੋਵੇ ਕਿ ਜਿੱਤ ਹੋਵੇ, ਤੇ ਜਿਨ੍ਹਾਂ ਨੇ ਵੋਟਾਂ ਪਾਈਆਂ, ਸੱਚੀਆਂ ਦੁੱਧ ਧੋਤੀਆਂ ਵੋਟਾਂ ਵਾ, ਨਾ ਆਪਾਂ ਰੁਪਈਆ ਕਿਸੇ ਨੂੰ ਦਿੱਤਾ, ਨਾ ਪਾਣੀ ਕਿਸੇ ਨੂੰ ਪਿਆਇਆ। ਇਹਨੂੰ ਕਹਿੰਦੇ ਆ ਇਲੈਕਸ਼ਨ ਲੜਨੇ। ਇਹ ਚੋਣ ਕਮਿਸ਼ਨਰ ਵੀ ਉਹੀ ਕਹਿ ਰਿਹਾ, ਜੋ ਬੀਜੇਪੀ ਇਹਨੂੰ ਕਹਿ ਰਹੀ ਹੈ, ਉਹੀ ਕਰ ਰਿਹਾ। ਵੀ ਇਹ ਕੋਈ ਏਦਾਂ ਦਾ ਕੰਮ ਨਹੀਂ, ਲੋਕਤੰਤਰ ਨਹੀਂ ਹੈਗਾ, ਇਹ ਧੱਕਾ ਚੱਲ ਰਿਹਾ, ਸਰੇਆਮ ਧੱਕਾ ਚੱਲ ਰਿਹਾ। ਉਹ ਇਸ ਧੱਕੇ ਦੇ ਵਿਰੋਧ ਵਾਸਤੇ ਨੀਟੂ ਸ਼ਟਰਾਂ ਖੜਾ, ਇਹਦੀ ਵਾਲਮੀਕ ਕੌਮ ਖੜੀ ਆ, ਗੁਰੂ ਰਵਿਦਾਸ ਕੌਮ ਖੜੀ ਆ, ਔਰ ਸਾਡੇ ਸਮਾਜ ਦੇ ਸਾਰੇ ਕੌਮ ਖੜੇ ਆ, ਯੋਧੇ ਖੜੇ ਆ, ਔਰ ਸਾਡੇ ਮਜ਼ਹਬੀ ਸਿੱਖ ਭਾਈ ਜਿਹੜੇ ਆ, ਉਹ ਸਾਡੇ ਨਾਲ ਖੜੇ ਆ। ਪਰ ਆਪਾਂ ਕਹਿੰਦੇ ਬਾਬਾ ਸਾਹਿਬ ਦਾ ਜਿਹੜਾ ਮੂਲ ਮੰਤਰ ਹੈ, ਪੜ੍ਹੋ ਲਿਖੋ ਆਗੇ ਬੜ੍ਹੋ ਸੰਘਰਸ਼ ਕਰੋ। ਇਹਨਾਂ ਲੋਕਾਂ ਨੇ ਨਾ ਸਾਨੂੰ ਸੰਘਰਸ਼ ਕਰਨ ਦੇਣਾ ਤੇ ਨਾ ਸਾਨੂੰ ਪੜ੍ਹਨ ਲਿਖਣ ਦੇਣਾ।
लेकिन
ਜੀ।
मकसद क्या है?
ਦੇਖੋ, ਲੋਕਾਂ ਨੂੰ ਜਗਾਉਣਾ ਜੀ ਮੇਰਾ ਮਕਸਦ। ਜਿੱਦਣ ਲੋਕੀ ਜਾਗ ਪਏ, ਨੀਟੂ ਸ਼ਟਰਾਂ ਵਾਲਾ ਬਹਿ ਜਾਏਗਾ। ਨੀਟੂ ਸ਼ਟਰਾਂ ਵਾਲਾ ਸਿਰਫ 30,000 ਰੁਪਇਆ ਲੈ ਕੇ ਆਇਆ ਇੱਥੇ। ਇੱਥੇ 30-30 ਕਰੋੜ ਵਾਲੇ ਬੰਦੇ ਵੀ ਹਿਲਾ ਦਿੱਤੇ ਆ। ਜੇ ਕਿ ਸਾਡਾ ਕੋਈ ਵਜੂਦ ਨਹੀਂ, ਪਰ ਰੱਬ ਦਾ ਵਜੂਦ ਆ, ਰੱਬ ਨੂੰ ਮੰਨਣਾ, ਮਰਨਾ ਸਾਰਿਆਂ ਨੇ ਆ। ਇਹ ਲੋਕ ਜਿਹੜੇ ਆਪਣੀ ਵੋਟ ਵੇਚਦੇ ਪਏ ਨਾ, ਕੱਲ੍ਹ ਨੂੰ ਆਪਣੇ ਈਮਾਨ ਨੂੰ ਕੋਸਣਗੇ, ਆਪਣੀ ਆਤਮਾ ਨੂੰ ਕੋਸਣਗੇ। ਜਿਨ੍ਹਾਂ ਨੇ ਸਾਨੂੰ ਵੋਟ ਪਾਈ ਆ, ਉਹ ਫਖਰ ਨਾਲ ਕਹਿਣਗੇ ਕਿ ਨੀਟੂ ਸ਼ਟਰਾਂ ਨੂੰ ਵੋਟ ਪਾਈ ਆ, ਕੋਈ ਪੈਸਾ ਨਹੀਂ ਲਿਆ, ਇਨਸਾਫ ਦੀ ਤੇ ਹੱਕ ਦੀ ਤੇ ਸੱਚ ਦੀ ਲੜਾਈ ਆ। ਜਿਹੜਾ ਸੱਚ ਦੀ ਲੜਾਈ ਤੋਂ ਇਸ ਮੂੰਹ ਮੋੜਦਾ ਪਿਆ ਨਾ, ਉਹਨੂੰ ਬਹੁਤ ਦਿਨ ਦਿਨ ਦੁੱਖ ਔਖੇ ਹੋਣੇ। ਇੱਥੇ ਨਸ਼ਾ, ਇੱਥੇ ਐਕਸੀਡੈਂਟ ਹੋ ਰਹੇ, ਇੱਥੇ ਕੋਈ ਬੰਦਾ ਬੋਲਿਆ, ਕਿੰਨੇ ਐਮਐਲਏ ਆਏ, ਕਿੰਨੇ ਬਦਲ ਗਏ, ਕਿੰਨਾ ਪ੍ਰਸ਼ਾਸਨ ਹੈ, ਕਿੰਨਾ ਕੁਛ ਹੈ, ਪਰ ਇੱਥੇ ਕੋਈ ਬੰਦਾ ਸੱਚ ਨੂੰ ਸੱਚ ਕਹਿਣ ਵਾਲਾ ਬੰਦਾ ਨਹੀਂ ਹੈਗਾ। ਆਪਾਂ ਸੱਚ ਨੂੰ ਸੱਚ ਕਹਾਂਗੇ। ਆਪਾਂ ਮੋਦੀ ਦੇ ਸਾਹਮਣੇ ਵੀ ਲੜੇ ਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਵਾਰਾਣਸੀ 'ਚ ਇਲੈਕਸ਼ਨ ਲੜ ਕੇ ਆਇਆ। ਮੇਰੇ 'ਚ ਇੰਨੀ ਤਾਕਤ ਆ।